ਦੁਕਾਨ ਤੇ ਸਮਾਨ ਖਰੀਦਣ ਗਈ ਇੱਕ 17 ਸਾਲ ਦੀ ਨਾਬਾਲਿਗ ਲੜਕੀ ਨੂੰ ਪਹਿਲਾਂ ਕਾਰ ਵਿੱਚ ਜ਼ਬਰਦਸਤੀ ਅਗਵਾ ਕਰਕੇ ਸੁੱਟਿਆ ਗਿਆ ਤੇ ਉਸ ਤੋਂ ਬਾਅਦ ਉਸ ਦੇ ਨਾਲ ਕੁਝ ਲੋਕਾਂ ਵੱਲੋਂ ਜਬਰ ਜਨਾਹ ਕੀਤਾ ਗਿਆ। ਤਾਂ ਹੁਣ ਪੁਲਿਸ ਨੇ, ਮਾਮਲਾ ਮੋਗਾ ਦੇ ਕਸਬਾ ਬਾਘਾ ਪੁਰਾਣਾ ਦਾ ਹੈ, ਜਿੱਥੇ ਕਿ ਹੁਣ ਪੁਲਿਸ ਨੇ ਇਹਨਾਂ ਲੋਕਾਂ ਦੇ ਵਿੱਚੋਂ ਇੱਕ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਉਸ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਹੁਣ ਉਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ ਤੇ ਰਿਮਾਂਡ ਹਾਸਲ ਕੀਤਾ ਜਾਏਗਾ। ਤੇ ਪੁਲਿਸ ਦਾ ਕਹਿਣਾ ਹੈ ਕਿ ਛੇਤੀ ਹੀ ਬਾਕੀ ਆਰੋਪੀ ਵੀ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ ਤੇ ਲੜਕੀ ਨੂੰ ਪਿੰਡ ਦੇ ਹੀ ਲੋਕਾਂ ਵੱਲੋਂ ਅਗਵਾ ਕੀਤਾ ਗਿਆ ਸੀ ਤੇ ਅਗਲੀ ਕਾਰਵਾਈ ਪੂਰੀ ਜਾਂਚ ਤੋਂ ਬਾਅਦ ਹੀ ਕੀਤੀ ਜਾਏਗੀ।
30/1/24 ਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਸਿਵਲ ਹਸਪੀਟਲ ਮੋਗਾ ਤੋਂ ਕਿ ਇੱਕ ਲੜਕੀ ਦਾਖਲ ਹੋਈ ਹੈ ਬਾਘੇ ਪੁਰਾਣੇ ਇਲਾਕੇ ਦੀ ਅਤੇ ਉਸ ਦਾ ਬਿਆਨ ਦਰਜ ਕੀਤਾ ਗਿਆ। ਬਿਆਨ ਦੇ ਉਹਦੇ ਜੋ ਦੱਸਿਆ ਉਹ ਤੋਂ ਲੱਗਿਆ ਵੀ ਇੱਕ ਗੈਂਗ ਰੇਪ ਦਾ ਮਾਮਲਾ ਹੈਗਾ ਜੋ ਉਹਨੇ ਦੱਸਿਆ। ਉਸ 'ਚ ਉਹਨੇ ਜਿਸ ਬੰਦੇ ਦਾ ਨਾਂ ਲਿਆ ਸੀ, ਅੱਜ SHO ਸਾਹਿਬ ਨੇ ਉਹਨੂੰ ਗ੍ਰਿਫਤਾਰ ਕਰ ਲਿਆ ਹੈਗਾ। ਇਸੇ ਕਰਕੇ ਪ੍ਰੈਸ ਕਾਨਫਰੰਸ ਦੱਸਿਆ ਗਿਆ ਹੈ ਕਿ ਉਹ ਲੜਕੀ ਪੀੜਤਾ ਹਜੇ ਦਾਖਲ ਹੈ ਹਸਪਤਾਲ ਦੇ ਵਿੱਚ ਅਤੇ ਜਿਹੜਾ ਦੋਸ਼ੀ ਹੈ, ਇੱਕ ਦੋਸ਼ੀ ਅਸੀਂ ਕਰ ਲਿਆ ਗ੍ਰਿਫਤਾਰ ਅਤੇ ਜੇ ਬਾਕੀ ਦੋਸ਼ੀ ਜਿਹੜੇ ਹੋਣਗੇ, ਜੇ ਤਫਤੀਸ਼ 'ਚ ਜੋ ਗੱਲ ਆਏਗੀ ਉਸ ਤੋਂ ਬਾਅਦ ਬਾਕੀ ਦੋਸ਼ੀ ਵੀ ਉਸੇ ਹਿਸਾਬ ਨਾਲ ਗ੍ਰਿਫਤਾਰ ਕੀਤੇ ਜਾਣਗੇ।
ਸਰ, ਕਿੰਨੇ ਆਰੋਪੀ ਇਸ ਮਾਮਲੇ 'ਚ ਸ਼ਾਮਲ ਹੈ ਔਰ ਕਿੰਨੇ ਜਾਣੇ ਸੀ?
ਜੋ ਲੜਕੀ ਨੇ ਦੱਸਿਆ ਹੈ, ਉਹਨੂੰ ਜਦੋਂ ਕਿਡਨੈਪ ਕੀਤਾ ਗਿਆ ਸੀ ਪਿੰਡ ਤੋਂ ਤਾਂ ਕਾਰ 'ਚ 4 ਬੰਦੇ ਸੀਗੇ, ਜਿਨ੍ਹਾਂ 'ਚੋਂ ਇੱਕ ਜਿਹੜਾ ਗ੍ਰਿਫਤਾਰ ਕੀਤਾ ਲਛਮਣ ਸਿੰਘ ਸੀਗਾ।
ਇਹ ਸਰ, ਲੜਕੀ ਕਿੱਥੋਂ ਕਿੱਥੇ ਆ ਰਹੀ ਸੀਗੀ ਔਰ ਕਿੱਥੇ ਲੈ ਕੇ ਗਏ ਸੀਗੇ ਜੀ?
ਲੜਕੀ ਪਿੰਡ 'ਚ ਹੀ ਸੀਗੀ। ਪਿੰਡ ਡਿਸਕਲੋਜ਼ ਕਰਨਾ ਠੀਕ ਨਹੀਂ ਹੋਏਗਾ ਇਸ ਤਰ੍ਹਾਂ ਇਸ ਤਫਤੀਸ਼ ਦੇ ਇਸ ਪਾਰਟ 'ਤੇ, ਅਤੇ ਜਦੋਂ ਟਾਈਮ ਆਏਗਾ ਅਸੀਂ ਬਾਕੀ ਵੀ ਜਦੋਂ ਦੋਸ਼ੀ ਗ੍ਰਿਫਤਾਰ ਕਰ ਲਾਂਗੇ ਫਿਰ ਤੁਹਾਨੂੰ ਦੱਸਿਆ ਜਾਏਗਾ ਉਹਦੇ ਬਾਰੇ।
ਕਿਹੜੀ ਧਾਰਾ ਤਹਿਤ ਜਿਹੜਾ ਜੀ ਮਾਮਲਾ ਦਰਜ?
ਇਹ 376 D 34 ਤਹਿਤ ਮੁਕੱਦਮਾ ਦਰਜ ਕੀਤਾ ਸੀਗਾ ਜੀ, ਜਿਹੜਾ ਗੈਂਗ ਰੇਪ ਦੀ ਧਾਰਾ ਹੁੰਦੀ ਹੈ। ਬਾਕੀ ਤਫਤੀਸ਼ 'ਚ ਜੋ ਗੱਲ ਆਏਗੀ ਉਸ ਅਨੁਸਾਰ ਕਾਰਵਾਈ ਕੀਤੀ ਜਾਏਗੀ। ਹਜੇ ਦੋਸ਼ੀ ਦੀ ਵੀ ਇੰਟਰੋਗੇਸ਼ਨ ਹੋਣੀ ਹੈ, ਕੱਲ੍ਹ ਨੂੰ ਇਹਨੂੰ ਪੇਸ਼ ਕਰਕੇ ਰਿਮਾਂਡ ਲਵਾਂਗੇ ਅਸੀਂ, ਰਿਮਾਂਡ ਤੋਂ ਬਾਅਦ ਪੁੱਛਗਿੱਛ ਕਰਾਂਗੇ। ਹਜੇ ਪੀੜਤਾ ਦਾ ਬਿਆਨ ਵੀ ਕਰਾਉਣਾ, ਮੈਡੀਕਲ ਉਹਦਾ ਹੋ ਗਿਆ ਹੈਗਾ, ਇਹਦਾ ਵੀ ਮੈਡੀਕਲ ਕਰਾਉਣਾ ਹੈ ਅਤੇ ਉਸ ਤੋਂ ਬਾਅਦ ਤਫਤੀਸ਼ 'ਚ ਜਿਵੇਂ ਜਿਵੇਂ ਅੱਗੇ ਗੱਲ ਚੱਲੇਗੀ ਉਸ ਹਿਸਾਬ ਨਾਲ ਕਾਰਵਾਈ ਕੀਤੀ।
Jagbani ਟੀਵੀ ਲਈ ਉਕਾੜਾ ਦੀ ਰਿਪੋਰਟ।